ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਅਰਮਾਨਦੀਪ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਅੱਜ ਸ਼ਨੀਵਾਰ, ਅਰਮਾਨਦੀਪ ਨੂੰ ਛੁੱਟੀਆਂ ਹੋ ਗਈਆਂ ਆ। ਅ, ਛੁੱਟੀਆਂ ਤਾਂ ਵੈਸੇ ਪਰਸੋਂ ਦੀਆਂ ਹੋਈਆਂ, ਪਰ ਅੱਜ ਪੇਰੈਂਟਸ ਮੀਟਿੰਗ ਸੀਗੀ। ਅਮ, ਸਾਡੇ ਇਲਾਕੇ 'ਚ ਸਾਰੇ ਸਕੂਲਾਂ 'ਚ ਹੀ ਅੱਜ ਹੀ ਆ ਮੇਰੇ ਖਿਆਲ ਪੇਰੈਂਟਸ ਮੀਟਿੰਗ, ਤੇ ਅੱਜ ਇਹਨਾਂ ਨੂੰ ਹੋਮਵਰਕ ਮਿਲੂਗਾ। ਹੋਮਵਰਕ ਮਿਲਣਾ ਅਰਮਾਨਦੀਪ?
ਹਾਂਜੀ।
ਤੇ ਹੋਰ ਅੱਜ ਕੀ ਹੋਣਾ ਸਕੂਲ?
ਆ ਮੈਨੂੰ ਟਰਾਫੀ ਮਿਲਣੀ।
ਇਹ ਕਾਹਦੇ ਵਾਸਤੇ?
Most confident.
ਹੂੰ ਤੇ ਦੇਖਦੇ ਹਾਂ ਅੱਜ ਇਹਦੇ ਸਕੂਲ ਜਾ ਕੇ ਕੀ ਹੁੰਦਾ ਆ, ਤੇ ਇਹਨੂੰ ਟਰੋਫੀ ਮਿਲਣੀ ਆ, ਤੇ ਸਾਡਾ ਇਹਦੇ ਅੱਜ ਸਕੂਲ ਜਾਣਾ ਲਾਜ਼ਮੀ ਆ, ਤੇ ਮੈਂ ਤੇ ਇਹਦੇ ਪਾਪਾ ਜਾ ਰਹੇ ਆ।
ਚਲੋ ਜੀ, ਚੱਲੀਏ।
ਮਾਪਿਆਂ ਦੀ ਮਿਲਣੀ, ਅਧਿਆਪਕ ਮਾਪੇ ਮਿਲਣੀ ਹੈ ਨਾ, ਇਹੀ ਮਤਲਬ ਹੋਇਆ ਪੰਜਾਬੀ ਚ ਇਹਦਾ। ਹੂੰ ਹੋਰ ਕੀ ਹੋਇਆ?
ਚੁਗਲੀ ਅਧਿਆਪਕ ਮਿਲਣੀ।
ਹਾਂ, ਪੇਰੈਂਟਸ ਐਂਡ ਟੀਚਰ ਸਦਾਈ
ਗੋ
ਅੱਜ ਬਾਅਦ ਮੈਂ ਕਹਿੰਦਾ ਹੋਇਆ
ਨਹੀਂ ਜੀ, ਪੇਰੈਂਟਸ ਮੀਟਿੰਗ, ਮਾਪੇ ਅਧਿਆਪਕ ਮਿਲਣੀ।
ਰੋਣਾ ਵੀ ਨੂੰ ਕਹਿੰਦੇ ਤੱਕ ਦਿੱਤਾ ਵਾ ਪਿੱਛੇ ਪਸ਼ੂਆਂ ਵਾਲਾ।
ਮੌਸਮ ਬਹੁਤ ਮੌਸਮ ਬਾਹਰ ਬਹੁਤ ਸੁਹਾਨਾ ਆ। ਅਵਨੀਤ, ਜੇ ਹਨੇਰੀ ਜ਼ਿਆਦਾ ਚੱਲੀ ਤਾਂ ਤਾਕੀਆਂ ਤੁਕੀਆਂ ਲਾ ਦੇਈਂ। ਅੱਛਾ, ਤੇ ਜਾਣ ਤੋਂ ਪਹਿਲਾਂ ਇਹ ਹਦਾਇਤ ਦਿੱਤੀ ਜਾਂਦੀ ਹੈ ਬੱਚਿਆਂ ਨੂੰ, ਕੋਈ ਵੀ ਜੇ ਕਿਤੇ ਘਰੋਂ ਜਾਂਦਾ ਆ ਤੇ ਬੱਚਿਆਂ ਨੂੰ ਇਹੀ ਹਦਾਇਤ ਦਿੱਤੀ ਜਾਂਦੀ ਹੈ ਵੀ ਜੇ ਮੀਂਹ ਆ ਗਿਆ ਕੱਪੜੇ ਚੱਕ ਲਿਓ। ਕੱਪੜੇ ਧੋਤੇ ਸੀ, ਉਹ ਤਾਂ ਚੱਕ ਲਏ ਅਸੀਂ, ਤੇ ਬਾਕੀ ਤਾਂ ਨਹੀਂ ਐਡਾ ਕੋਈ ਵੀ ਗੇਟ ਲੱਗਾ ਪਿਛਲਾ। ਹਾਂਜੀ, ਇਸ ਵੇਲੇ ਯੂਨੀਫਾਰਮ ਪਾ ਕੇ ਕਿੱਦਾਂ ਦਾ ਲੱਗਦਾ ਹਨਾ? ਮੌਸਮ ਕਿੰਨਾ ਸੋਹਣਾ ਆ। ਚਲੋ, ਜੇ ਕਿਤੇ ਧੁੱਪ ਹੁੰਦੀ ਫਿਰ ਬਹੁਤ ਔਖਾ ਲੱਗਣਾ ਸੀ, ਹਨਾ? ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਅਰਮਾਨ ਦੇ ਸਕੂਲ। ਆਇਆ ਜੀ ਸਾਡੇ ਅਰਮਾਨ ਦਾ ਸਕੂਲ। ਬਹੁਤ ਵਧੀਆ ਸਕੂਲ ਆ, ਬਹੁਤ ਵਧੀਆ ਸਟਾਫ ਆ ਇੱਥੋਂ ਦਾ, ਬਹੁਤ ਵਧੀਆ ਪੜ੍ਹਾਈ ਕਰਾਉਂਦੇ ਆ ਤੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਕਰਾਉਂਦੇ ਆ। ਮਿਊਜ਼ਿਕ ਤੇ ਸਾਇੰਸ ਦੀ ਲੈਬੋਰਟਰੀ, ਸਾਰਾ ਕੁਛ ਬਹੁਤ ਵਧੀਆ ਆ, ਵਧੀਆ ਪ੍ਰਬੰਧ ਆ, ਬੱਚਿਆਂ ਦਾ ਬਹੁਤ ਖਿਆਲ ਰੱਖਦੇ ਆ। ਤੇ ਅੱਜ ਤੋਂ ਬੱਚਿਆਂ ਦੀਆਂ ਛੁੱਟੀਆਂ ਸਟਾਰਟ ਹੋ ਜਾਣੀਆਂ ਆ, ਕੱਲ੍ਹ ਨੂੰ ਬੱਚਿਆਂ ਦੀ ਪਹਿਲੀ ਛੁੱਟੀ ਹੋਊਗੀ। ਤੇ ਅੱਜ ਸੀਗੀ ਪੇਰੈਂਟਸ ਮੀਟਿੰਗ ਤੇ ਬੱਚੇ ਬਹੁਤ ਖੁਸ਼ ਸੀ। ਬੱਚਿਆਂ ਨੂੰ ਅੱਜ ਦਾ ਦਿਨ ਦਿਨ ਤਿਉਹਾਰ ਵਰਗਾ ਲੱਗ ਰਿਹਾ ਸੀ, ਕਿਉਂਕਿ ਸਾਰੇ ਬੱਚੇ ਆਪਣੇ ਪੇਰੈਂਟਸ ਦੇ ਨਾਲ ਆਏ ਹੋਏ ਸੀਗੇ। ਤੇ ਹੁਣ ਪਹਿਲਾਂ ਅਸੀਂ ਅਰਮਾਨ ਦੀ ਕਲਾਸ 'ਚ ਜਾਵਾਂਗੇ ਤੇ ਥੋੜ੍ਹੇ ਦਿਨ ਪਹਿਲਾਂ ਇਹਦੇ ਪੇਪਰ ਪਏ ਸੀ, ਇਹਦੇ ਪੇਪਰਾਂ ਬਾਰੇ ਪੁੱਛਾਂਗੇ, ਇਹਦਾ ਰਿਜ਼ਲਟ ਦੇਖਾਂਗੇ। ਤੇ ਲਓ ਜੀ, ਆਇਆ ਅਰਮਾਨ ਦਾ ਕਲਾਸਰੂਮ।
ਅਸੀਂ ਅਰਮਾਨ ਦੀ ਮੀਟਿੰਗ ਅਟੈਂਡ ਕਰ ਲਈ ਆ ਅਤੇ ਅੱਜ ਮੀਟਿੰਗ ਤੋਂ ਬਾਅਦ ਅਰਮਾਨ ਦੇ ਸਕੂਲ ਇੱਕ ਇਨਾਮ ਵੰਡ ਸਮਾਗਮ ਵੀ ਆ। ਹੁਣ ਅਸੀਂ ਉੱਥੇ ਜਾਵਾਂਗੇ ਕਿਉਂਕਿ ਅਰਮਾਨ ਨੂੰ ਵੀ ਇਨਾਮ ਮਿਲੂਗਾ। ਕਿਸੇ ਨਾ ਕਿਸੇ ਫੀਲਡ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਮੱਲਾਂ ਮਾਰੀਆਂ ਆ, ਉਹਨਾਂ ਸਾਰਿਆਂ ਨੂੰ ਅੱਜ ਇਨਾਮ ਮਿਲੂਗੇ। ਅਤੇ ਹੁਣ ਅਸੀਂ ਉੱਥੇ ਜਾ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਚੱਲ ਰਿਹਾ ਆ। ਇੱਥੇ ਪ੍ਰਿੰਸੀਪਲ ਸਾਹਿਬਾਨ ਨੇ ਪੇਰੈਂਟਸ ਨੂੰ ਆਪਣੇ ਸਕੂਲ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਉਹਨਾਂ ਦੇ ਪੇਰੈਂਟਸ ਤੋਂ ਵੀ ਉਹਨਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਅਤੇ ਕਈਆਂ ਨੇ ਕੀਤੀਆਂ ਵੀ ਗੱਲਾਂ। ਅਤੇ ਅਰਮਾਨ ਕਹਿੰਦਾ ਮੈਨੂੰ ਟੈਨਸ਼ਨ ਸੀ ਕਿਤੇ ਮੰਮੀ ਨਾ ਉੱਠ ਖੜ੍ਹਨ, ਜਦੋਂ ਕਹਿੰਦੇ ਸੀ ਵੀ ਤੁਸੀਂ ਵੀ ਆਪਣੇ ਵਿਚਾਰ ਅੱਗੇ ਰੱਖੋ। ਅਤੇ ਲਓ ਜੀ, ਹੁਣ ਇੱਥੇ ਇਨਾਮ ਵੰਡ ਸਮਾਗਮ ਸ਼ੁਰੂ ਹੋ ਰਿਹਾ ਅਤੇ ਬੱਚਿਆਂ ਨੂੰ ਇਨਾਮਾਂ ਦੀ ਵੰਡ ਕੀਤੀ ਜਾ ਰਹੀ ਆ।
Next, Armandeep Singh, most confident student, fourth grade. Give a big round of applause for Armandeep.
ਅਤੇ ਲਓ ਜੀ, ਅਰਮਾਨ ਨੇ ਪ੍ਰਾਈਜ਼ ਵੀ ਲੈ ਲਿਆ ਆ ਅਤੇ ਆਲਮੋਸਟ ਅੱਜ ਸਾਰੇ ਪ੍ਰੋਗਰਾਮ ਬਹੁਤ ਵਧੀਆ ਰਹੇ ਅਰਮਾਨ ਦੇ ਸਕੂਲ 'ਚ। ਮੀਟਿੰਗ ਵੀ ਅਟੈਂਡ ਹੋ ਗਈ, ਪ੍ਰਾਈਜ਼ ਵੀ ਲੈ ਲਿਆ ਅਤੇ ਲਾਸਟ 'ਚ ਇੱਥੇ ਚਾਹ ਅਤੇ ਪਕੌੜਿਆਂ ਦਾ ਵੀ ਪ੍ਰੋਗਰਾਮ ਸੀਗਾ ਅਤੇ ਅਰਮਾਨ ਨੇ ਆਪਣੇ ਫਰੈਂਡ ਦੇ ਨਾਲ ਇੰਜੋਏ ਕੀਤਾ। ਬਹੁਤ ਵਧੀਆ ਲੱਗਾ ਸਾਨੂੰ ਵੀ ਸਕੂਲ ਆ ਕੇ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੇ ਤੁਹਾਡੇ ਬੱਚਿਆਂ ਦੇ ਸਕੂਲ ਵੀ ਅੱਜ ਇੱਦਾਂ ਦਾ ਪ੍ਰੋਗਰਾਮ ਹੋਇਆ ਹੋਵੇ ਤਾਂ। ਅਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you.